ਹਾਂਜੀ, ਹੁਣ ਜਿਹੜੀ ਕਿ ਹੜ੍ਹਾਂ ਨੂੰ ਲੈ ਕੇ ਇੱਕ ਪੰਜਾਬ ਨੂੰ ਡਰਾਉਣ ਵਾਲੀ ਖਬਰ ਇੱਕ ਹੋਰ ਸਾਹਮਣੇ ਆ ਗਈ ਆ, ਜਿਹੜੇ ਕਿ ਬਈ ਪੀਟੀਸੀ ਨਿਊਜ਼ ਚੈਨਲ ਵੱਲੋਂ, ਤੇ ਜਿਹਦੇ ਵਿੱਚ ਹੁਣ ਹੜ੍ਹਾਂ ਨੂੰ ਲੈ ਕੇ ਹਾਈਲਾਈਟ ਅਲਰਟ ਕਰ ਦਿੱਤਾ ਗਿਆ, ਕਿਉਂਕਿ ਬਾਰਿਸ਼ ਅਠਤਾਲੀ ਘੰਟਿਆਂ ਦੇ ਵਿੱਚ ਹੋਰ ਅਜੇ ਪੰਜਾਬ ਦੇ ਉੱਤੇ ਭਾਰੀ ਮੀਂਹ ਪੈਣ ਵਾਲਾ। ਤੇ ਪਹਿਲਾਂ ਇੱਕ ਖਬਰ ਸੁਣਾ ਦਈਏ ਤੁਹਾਨੂੰ, ਜਿਹੜੀ ਕਿ ਬਈ ਪੰਜਾਬ ਨੂੰ ਡਰਾਉਣ ਵਾਲੀ ਖਬਰ ਆ ਵੀ ਹਜੇ ਪਤਾ ਨਹੀਂ ਹੋਰ ਹੜ੍ਹ ਕਿੰਨੇ ਕੁ ਹੋਣ ਆਉਣਗੇ ਤੇ ਕਿੰਨਾ ਕੁ ਹੋਰ ਨੁਕਸਾਨ ਹੋਊਗਾ। ਜੇ ਗੱਲ ਕਰੀਏ ਸਾਡੇ ਪੰਜਾਬ ਦੇ ਵਿੱਚ ਹੜ੍ਹਾਂ ਆਉਣ ਕਾਰਨ ਇਦੋਂ ਪਹਿਲਾਂ ਸੈਂਕੜੇ ਘਰ ਘਰਾਂ ਦੇ ਘਰ ਢਹਿ ਗਏ, ਪਸ਼ੂ ਪੰਛੀ ਵਿੱਚ ਵਹਿ ਗਏ ਤੇ ਕਈ ਮੌਤਾਂ ਹੋ ਗਈਆਂ। ਤੇ ਹੁਣ ਜੇ ਗੱਲ ਦੱਸੀਏ, ਪੰਜਾਹ ਹਜ਼ਾਰ ਤੋਂ ਵੱਧ ਲੋਕ ਕੋਠਿਆਂ ਦੇ ਉੱਤੇ ਚੜ੍ਹੇ ਬੈਠੇ ਆ, ਪਸ਼ੂ ਪੰਛੀ ਭੁੱਖੇ ਮਰ ਰਹੇ, ਛੋਟੇ ਛੋਟੇ ਬੱਚੇ ਤਿੰਨ ਤਿੰਨ ਚਾਰ ਚਾਰ ਦਿਨਾਂ ਤੋਂ ਛੱਤਾਂ ਤੇ ਬੈਠੇ ਆ, ਪਰ ਫਿਰ ਵੀ ਸਾਡਾ ਪੰਜਾਬ ਹਾਰ ਨਹੀਂ ਮੰਨਦਾ, ਸਾਹਮਣਾ ਕਰ ਰਿਹਾ। ਤੇ ਪਰ ਇਹਨੂੰ ਪਰ ਆਪਾਂ ਕੁਦਰਤ ਦਾ ਕਰਿਸ਼ਮਾ ਨਹੀਂ ਕਹਿ ਸਕਦੇ, ਇਹ ਤਾਂ ਇੱਕ ਆਪਾਂ ਕਹਿ ਦਈਏ ਵੀ ਸਿਆਸੀ ਸਿਆਸੀ ਪਾਰਟੀਆਂ ਦਾ ਇਹ ਕੰਮ ਆ। ਤੇ ਪਰ ਜਿਹੜਾ ਹੁਣ ਆਪਾਂ ਫਿਰ ਵੀ ਸਾਡਾ ਜੇ ਲੋਕ ਸੋਚਦੇ ਆ, ਇਹ ਸਿਆਸੀ ਪਾਰਟੀਆਂ ਜੋ ਵੀ ਆ, ਵੀ ਪੰਜਾਬ ਹਰ ਜੂਆ, ਥੱਕ ਜੂਆ, ਬਹਿ ਜੂਆ, ਮਰ ਜੂਆ, ਨਹੀਂ। ਸਾਡਾ ਪੰਜਾਬ ਯੋਧਿਆਂ ਦੀ ਧਰਤੀ ਆ, ਸਾਡੇ ਗੁਰੂ ਨਾਨਕ ਪੀਰਾਂ ਦੀ ਧਰਤੀ ਹੈ, ਜਿਵੇਂ ਕਿ ਜੋ ਸਾਡੇ ਇੱਥੇ ਯੋਧੇ ਪੈਦਾ ਹੋਏ ਆ ਤੇ ਗੁਰੂਆਂ ਦੀ ਧਰਤੀ ਆ, ਇਹ ਹਾਰ ਮੰਨਣ ਵਾਲਿਆਂ ਚੋਂ ਹੈ ਨਹੀਂ। ਪੰਜਾਬੀ ਤੁਸੀਂ ਖਬਰਾਂ ਦੇਖੋਗੇ ਤਾਂ ਬਈ ਰੋਣ ਰੋਣ ਨਿਕਲਦਾ ਹੈ ਜਦੋਂ ਕਿ ਜਿੱਥੇ ਪਹੁੰਚਦੇ ਆ, ਜੋ ਬਜ਼ੁਰਗਾਂ ਵਾਸਤੇ ਖਾਣਾ ਪੀਣਾ, ਬੱਚਿਆਂ ਵਾਸਤੇ ਦੁੱਧ, ਕੋਈ ਹੋਰ ਪਸ਼ੂ ਡੰਗਰਾਂ ਵਾਸਤੇ ਨੀਰਾ ਚਾਰਾ ਪਹੁੰਚਾ ਰਹੇ ਆ, ਤੇ ਵੀਡੀਓ ਦੇਖ ਕੇ ਰੋਣ ਆਉਂਦਾ ਵੀ ਯਾਰ ਪੰਜਾਬ ਦੇ ਇਹੋ ਜਿਹੇ ਹਾਲਾਤ ਹੋ ਗਏ। ਪਰ ਫੇਰ ਵੀ ਬਈ ਸਾਡੇ ਪੰਜਾਬ 'ਚ ਜਿਹੜੇ ਸੇਵਾ ਕਰਨ ਵਾਲੇ ਆ, ਜਿਹੜੇ ਜਮਾਂ ਮੈਂ ਕਹਿੰਦਾ ਕੋਨੇ ਤੱਕ ਪਹੁੰਚ ਕੇ ਆਪਣਾ ਰਾਸ਼ਨ ਪਾਣੀ ਲੈ ਕੇ, ਕਿਸ਼ਤੀਆਂ ਲੈ ਕੇ ਪੰਜਾਬ 'ਚ ਜਿੱਥੇ ਵੀ ਕਿਤੇ ਰਾਵੀ ਨਦੀ ਪਾਟਣ ਦੇ ਕਾਰਨ ਤੇ ਸਤਲੁਜ ਦਰਿਆ, ਬਿਆਸ ਦਰਿਆ, ਜਿੱਥੇ ਵੀ ਕਿਤੇ ਨਜ਼ਰ ਆਉਂਦਾ ਉੱਥੇ ਰਾਸ਼ਨ ਪਾਣੀ ਪਹੁੰਚਾ ਰਹੇ ਆ ਤੇ ਕਿਸ਼ਤੀਆਂ ਦੇ ਵਿੱਚ ਪਸ਼ੂ ਡੰਗਰ ਲੱਦ ਕੇ ਸੇਫ ਜਗ੍ਹਾ ਤੇ ਪਹੁੰਚਾ ਰਹੇ ਆ। ਤੇ ਕਈ ਜਗ੍ਹਾ ਤੇ ਤਾਂ ਘਰ ਨਹੀਂ ਛੱਡਣੇ ਚਾਹੁੰਦੇ ਲੋਕ ਤੇ ਆਪਣੀਆਂ ਜਾਨਾਂ ਵੀ ਦੇ ਚੁੱਕੇ। ਕੱਲ੍ਹ ਮੈਂ ਇੱਕ ਅੱਜ ਵੀ ਇੱਕ ਵੀਡੀਓ ਸੁਣਾਈ ਆ, ਜਿਹੜੀ ਇੱਕ ਮਾਤਾ ਬਜ਼ੁਰਗ ਉਸ ਮਕਾਨ ਦੇ ਥੱਲੇ ਆ ਕੇ ਜੋ ਉਹਦੀ ਮੌਤ ਹੀ ਹੋ ਜਾਂਦੀ ਹੈ, ਨਾ ਪਹੁੰਚਦੇ ਟੀਮ ਟੀਮ ਵਾਲੇ ਉੱਥੇ, ਤੇ ਕਈਆਂ ਦੀ ਮੌਤ ਹੋ ਵੀ ਚੁੱਕੀ ਆ ਬਈ, ਤੇ ਪਰ ਉਹ ਮਾਤਾ ਨੂੰ ਬਚਾ ਲਿਆ ਸੀ। ਪਰ ਹੁਣ ਇੱਕ ਖਬਰ ਸੁਣਾ ਦਈਏ ਜਿਹਦੇ ਵਿੱਚ ਖਬਰ ਡਰਾਉਣ ਵਾਲੀ ਆ ਤੇ ਖਬਰ ਵਜੋਂ ਸੱਚ ਆ ਬਈ। ਤੇ ਹੁਣ ਪਹਿਲਾਂ ਇੱਕ ਖਬਰ ਸੁਣਾ ਦਈਏ, ਫਿਰ ਆਪਾਂ ਅਗਲੇ ਵਿਚਾਰ ਪੰਜਾਬ ਦੇ ਪ੍ਰਤੀ ਫੇਰ ਕਰਦੇ ਆ ਗੱਲਾਂ ਬਾਤਾਂ। ਪਹਿਲਾਂ ਖਬਰ ਸੁਣਾ ਦਈਏ, ਚੈਨਲ ਤੇ ਬਣੇ ਰਹੋ।
ਹੜ੍ਹਾਂ ਦੀ ਜੋ ਸਥਿਤੀ ਸੀ ਉਸ ਨੂੰ ਲੈ ਕੇ ਸ਼ਾਇਦ ਤੁਹਾਡੇ ਮਨ ਦੇ ਵਿੱਚ ਕੋਈ ਗਲਤਫਹਿਮੀ ਸੀ ਕਿ ਹੁਣ ਸ਼ਾਇਦ ਮੌਸਮ ਠੀਕ ਹੋ ਰਿਹਾ ਹੈ ਤੇ ਹਾਲਾਤ ਆਮ ਵਾਂਗ ਹੋ ਜਾਣਗੇ, ਪਰ ਅਜਿਹਾ ਨਹੀਂ ਹੈ ਜਨਾਬ। ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੇ ਯੂ ਟਰਨ ਲੈ ਲਿਆ। ਜੀ ਹਾਂ, ਮੁੜ ਕੇ ਪੰਜਾਬ ਨੂੰ ਹੜ੍ਹਾਂ ਨੇ ਡਰਾ ਦਿੱਤਾ ਹੈ। ਪੰਜਾਬ ਦੇ ਵਿੱਚ ਹੋਰ ਵੀ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਹੋਰ ਵੀ ਖਤਰਨਾਕ ਹੋਣ ਵਾਲਾ ਹੈ। ਬਹੁਤ ਸਾਰੀਆਂ ਅਜਿਹੀਆਂ ਖਬਰਾਂ ਸਾਡੇ ਸਾਹਮਣੇ ਆ ਰਹੀਆਂ ਨੇ ਜੋ ਇਸ ਗੱਲ ਦੀ ਗਵਾਹੀ ਭਰਦੀਆਂ ਨੇ ਕਿ ਪੰਜਾਬ ਦੇ ਲਈ ਆਉਣ ਵਾਲੇ ਘੰਟੇ, ਆਉਣ ਵਾਲੇ ਕੁਝ ਦਿਨ ਠੀਕ ਨਹੀਂ ਨੇ। ਤੁਹਾਨੂੰ ਫਟਾਫਟ ਦੱਸ ਦਈਏ ਕਿ ਪੰਜਾਬ ਦੇ ਵਿੱਚ ਹਰ ਪਾਸੇ ਕੀ ਕੁਝ ਹੋ ਰਿਹਾ। ਪੰਜਾਬ ਦਾ ਕੋਈ ਵੀ ਇਲਾਕਾ ਸ਼ਾਇਦ ਅਜਿਹਾ ਨਹੀਂ ਹੈ ਜਿੱਥੇ ਬਰਸਾਤ ਨਹੀਂ ਹੋ ਰਹੀ ਹੋਵੇ। ਪੰਜਾਬ ਦੇ ਵਿੱਚ ਇਸ ਸਮੇਂ ਦਰਿਆ ਹੋਣ ਡੈਮ ਹੋਣ ਜਾਂ ਹੋਰ ਬਰਸਾਤੀ ਨਾਲੇ ਹੋਣ ਜਾਂ ਨਦੀਆਂ ਹੋਣ, ਸਾਰੇ ਹੀ ਇਸ ਸਮੇਂ ਉਫਾਨ ਤੇ ਨੇ, ਖਤਰੇ ਤੋਂ ਕੁਝ ਹੀ ਫੁੱਟ ਹੇਠਾਂ ਨੇ, ਯਾਨੀ ਕਿਸੇ ਵੀ ਵੇਲੇ ਇਸ ਸਮੇਂ ਹਾਲਾਤ ਖਰਾਬ ਹੋ ਸਕਦੇ ਨੇ। ਕੇਂਦਰੀ ਮੌਸਮ ਵਿਭਾਗ ਨੇ ਤਾਂ ਚੇਤਾਵਨੀ ਜਾਰੀ ਕਰ ਦਿੱਤੀ ਹੈ ਕਿ ਅਗਲੇ ਦੋ ਦਿਨਾਂ ਤੱਕ ਮਾਹੌਲ ਬੇਹੱਦ ਖਰਾਬ ਰਹਿਣ ਵਾਲਾ ਹੈ। ਇਸ ਕਰਕੇ ਕਿਹਾ ਗਿਆ ਕਿ ਲੋਕ ਨੀਵੇਂ ਇਲਾਕਿਆਂ ਦੇ ਵਿੱਚ ਨਾ ਜਾਣ। ਇਸੇ ਨੂੰ ਦੇਖਦੇ ਹੋਏ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੁਰੱਖਿਅਤ ਥਾਵਾਂ ਦੇ ਉੱਪਰ ਜਾਣ ਦੇ ਲਈ ਪ੍ਰਸ਼ਾਸਨ ਨੇ ਲੋਕਾਂ ਨੂੰ ਅਪੀਲ ਕੀਤੀ ਹੈ। ਤੇ ਇਸ ਤੋਂ ਵੀ ਅਹਿਮ ਗੱਲ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜੋ ਰਣਜੀਤ ਸਿੰਘ ਪੰਜਾਬ ਦਾ ਭਾਖੜਾ ਡੈਮ ਹੈ, ਰਣਜੀਤ ਸਿੰਘ ਸਾਗਰ ਡੈਮ ਹੋਵੇ, ਪੌਂਗ ਡੈਮ ਹੋਵੇ, ਸ਼ਾਹਪੁਰ ਕੰਡੀ ਡੈਮ ਹੋਵੇ, ਸਾਰੇ ਪਾਸੇ ਪੱਧਰ ਵੱਧ ਚੁੱਕਿਆ ਹੈ। ਇਹ ਲੋਕਾਂ ਨੂੰ ਡਰਾ ਰਹੇ ਨੇ। ਘੱਗਰ ਦਰਿਆ ਵੀ ਇਸ ਸਮੇਂ ਮਾਲਵੇ ਦੇ ਕੁਝ ਇਲਾਕਿਆਂ ਨੂੰ ਡਰਾਉਣ ਦੀ ਤਿਆਰੀ ਵਿੱਚ ਹੈ, ਕਿਉਂਕਿ ਇੱਥੇ ਵੀ ਲਗਾਤਾਰ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ। ਬਿਆਸ ਅਤੇ ਸਤਲੁਜ ਦਰਿਆ ਮੁੜ ਤੋਂ ਲੋਕਾਂ ਨੂੰ ਡਰਾ ਰਹੇ ਨੇ, ਕਿਉਂਕਿ ਲੱਗਿਆ ਕਿ ਇਹਨਾਂ ਦਾ ਜੋ ਪੱਧਰ ਹੈ ਉਹ ਘਟ ਜਾਏਗਾ, ਪਰ ਮੁੜ ਕੇ ਉਸ ਇਲਾਕੇ ਦੇ ਲੋਕਾਂ ਦੇ ਲਈ ਵਿਪਤਾ ਆ ਗਈ ਹੈ ਤੇ ਪਾਣੀ ਦਾ ਪੱਧਰ ਵੱਧ ਚੁੱਕਿਆ ਹੈ। ਤੇ ਸਭ ਤੋਂ ਅਹਿਮ ਗੱਲ ਇਸ ਵੇਲੇ ਇਹ ਵੀ ਹੈ ਕਿ ਪੰਜਾਬ ਦੇ ਵਿੱਚ ਤਿੰਨ ਸਤੰਬਰ ਤੱਕ ਛੁੱਟੀਆਂ ਐਲਾਨ ਦਿੱਤੀਆਂ ਗਈਆਂ ਨੇ ਸਕੂਲਾਂ ਕਾਲਜਾਂ ਦੇ ਵਿੱਚ, ਯਾਨੀ ਵਿੱਦਿਅਕ ਅਦਾਰੇ ਅਗਲੇ ਤਿੰਨ ਦਿਨ ਬੰਦ ਰਹਿਣਗੇ ਪਟਿਆ ਪੰਜਾਬ ਦੇ ਵਿੱਚ। ਤੇ ਇਸ ਤੋਂ ਇਲਾਵਾ ਤੁਹਾਨੂੰ ਦੱਸੀਏ, ਇੱਕ ਇੱਕ ਕਰਕੇ ਦੱਸਾਂਗੇ ਇਸ ਪੂਰੇ ਵੀਡੀਓ ਦੇ ਵਿੱਚ, ਤੁਹਾਨੂੰ ਇਹ ਪਤਾ ਲੱਗੇਗਾ ਕਿ ਅਸਲ 'ਚ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਕੀ ਹੈ। ਤੁਹਾਨੂੰ ਮਾਝੇ ਤੋਂ ਲੈ ਕੇ ਮਾਲਵੇ ਤੱਕ, ਦੁਆਬੇ ਤੱਕ ਕੀ ਕੋਈ ਸਥਿਤੀ ਹੈ, ਦਰਿਆ ਕਿੱਥੇ ਨੇ, ਡੈਮਾਂ ਦੇ ਵਿੱਚ ਪੱਧਰ ਕਿੱਥੇ ਹੈ। ਉਸ ਤੋਂ ਇਲਾਵਾ ਅਜਿਹੇ ਕਈ ਵੀਡੀਓ ਨੇ ਜੋ ਇਹ ਦੱਸਣ ਲਈ ਕਾਫੀ ਨੇ ਕਿ ਗਰਾਊਂਡ ਤੇ ਸਥਿਤੀ ਕਿੰਨੀ ਭਿਆਨਕ ਬਣੀ ਹੋਈ ਹੈ। ਜੀ ਹਾਂ, ਪੰਜਾਬ ਦੇ ਵਿੱਚ ਇਸ ਸਮੇਂ ਬੇਹੱਦ ਚਿੰਤਾ ਦਾ ਵਿਸ਼ਾ ਇਹ ਹੈ ਕਿ ਜੋ ਜੋ ਹੜ੍ਹਾਂ ਦਾ ਸਥਿਤੀ ਹੈ ਉਹ ਇਸ ਸਮੇਂ ਗੰਭੀਰ ਬਣੀ ਹੋਈ ਹੈ। ਇਸ ਵੇਲੇ ਪੰਜਾਬ ਦੇ ਵਿੱਚ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਐਲਾਨ ਕੀਤਾ ਹੈ।
ਹਾਂਜੀ, ਜੋ ਖਬਰ ਤੁਸੀਂ ਸੁਣੀ ਨਹੀਂ ਬਈ ਪੀਟੀਸੀ ਨਿਊਜ਼ ਚੈਨਲ ਬੰਨਿਓ ਤੇ ਪਰ ਹੁਣ ਜਿਹੜਾ ਕਿ ਪੰਜਾਬ ਨੂੰ ਇਹ ਡਰਾਉਣ ਵਾਲੀ ਖਬਰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਜਿਵੇਂ ਜਿਵੇਂ ਹੁਣ ਪਤਾ ਲੱਗਦਾ ਤੇ ਖਬਰਾਂ ਆ ਰਹੀਆਂ, ਤੇ ਕਿਉਂਕਿ ਬਈ ਪੰਜਾਬ ਨੂੰ ਹਾਈ ਅਲਰਟ ਕਰ ਚੁੱਕੇ, ਖਬਰਾਂ ਹੁਣ ਕਈ ਚੈਨਲਾਂ ਤੇ ਪੈ ਚੁੱਕੀਆਂ, ਤੇ ਪਰ ਹੁਣ ਸਾਡਾ ਪੰਜਾਬ ਹਾਰਨ ਵਾਲਾ ਹੈ ਨਹੀਂ, ਸਾਹਮਣਾ ਤਾਂ ਪਰ ਕਰੂ। ਤੇ ਪਰ ਕਈ ਜਗ੍ਹਾ ਤੇ ਬਈ ਜਿਹੜੇ ਨੁਕਸਾਨ ਹੋ ਰਿਹਾ, ਪਹਿਲੀ ਆਪਾਂ ਇੱਕ ਅਪੀਲ ਕਰ ਦਈਏ ਸਾਡੇ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਵੀ ਜਿਹੜੇ ਛੋਟੇ ਛੋਟੇ ਬੱਚੇ ਆ ਤੇ ਜਿਹੜੇ ਬਜ਼ੁਰਗ ਆ, ਉਹਨਾਂ ਨੂੰ ਜ਼ਰੂਰ ਘਰਾਂ ਦੇ ਵਿੱਚੋਂ ਕੱਢ ਲਿਆ ਕਰੋ, ਸਮਾਂ ਨਾ ਦੇਖਿਆ ਕਰੋ, ਘਰਾਂ ਦੇ ਵਿੱਚ ਨਾ ਵੜ ਕੇ ਬੈਠੋ, ਕਿਉਂਕਿ ਬਈ ਜਾਨਾਂ ਬਹੁਤ ਕੀਮਤੀ ਆ। ਘਰ ਫਿਰ ਵੀ ਬਣ ਜੂ, ਜਾਨ ਮੁੜ ਕੇ ਦੁਬਾਰਾ ਵਾਪਸ ਜੇ ਕੋਈ ਕਿਸੇ ਦੀ ਹੱਤਿਆ ਹੁੰਦੀ ਆ, ਬਾਅਦ ਦੇ ਵਿੱਚ ਪਛਤਾਉਣਾ ਪੈ ਜਾਂਦਾ। ਤੇ ਪਰ ਹੁਣ ਇਹੀ ਆਪਾਂ ਫਿਰ ਤੋਂ ਅਪੀਲ ਕਰਦੇ ਹਾਂ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਘਰਾਂ ਚੋਂ ਕੱਢ ਲਓ, ਤੇ ਆਪਾਂ ਇਹ ਕਹਾਂਗੇ ਬਈ ਆਪ ਵੀ ਚੌਕਸ ਰਹੋ। ਜਦੋਂ ਕਿਤੇ ਪਾਣੀ ਪਤਾ ਪਾਣੀ ਦਾ ਪੱਧਰ ਦਿਸਦਾ ਆਪਾਂ ਨੂੰ ਵੀ ਵੱਧ ਗਿਆ, ਤਾਂ ਉਦੋਂ ਉਸੇ ਵਕਤ ਹੀ ਜੋ ਟੀਮਾਂ ਨੂੰ ਬੁਲਾ ਕੇ ਕਿਵੇਂ ਨਾ ਕਿਵੇਂ ਆਪਣਾ ਪਰਿਵਾਰ ਬਾਹਰ ਕੱਢ ਲਿਆ ਕਰੋ। ਜਿਹੜੇ ਹੁਣ ਆਪਾਂ ਕਹਿ ਦਈਏ ਕਈ ਸਾਡੇ ਪੰਜਾਬੀ ਨਹੀਂ ਨਿਕਲਦੇ, ਘਰਾਂ ਦੀਆਂ ਛੱਤਾਂ ਤੇ ਬੈਠੇ, ਜਦੋਂ ਪਾਣੀ ਨਿਉਆਂ 'ਚ ਵੜ ਗਿਆ ਤਾਂ ਛੱਤਾਂ ਕੀ ਕਰਨੀਆਂ। ਤੇ ਐਸੇ ਕਾਰਨ ਹੀ ਬਈ ਅੱਜ ਇੱਕ ਖਬਰ ਵੀ ਪਾਈ ਸੀ ਮੈਂ ਮਾਤਾ ਦੀ ਉਸਦੀ, ਕਿ ਉਹ ਡਿੱਗਣ ਕਾਰਨ ਛੱਤ ਦੇ ਥੱਲੇ ਆ ਗਏ।
ਤੇ ਉਹ ਮਾਤਾ ਨੂੰ ਇੰਨੇ ਮੌਕੇ ਤੇ ਟੀਮ ਪਹੁੰਚ ਜਾਂਦੀ ਆ, ਉਹਨੂੰ ਕੱਢ ਲੈਂਦੇ ਆ। ਤੇ ਪਰ ਆਪਣੀ ਜ਼ਿੰਦਗੀ ਨੂੰ ਨੁਕਸਾਨ ਨਾ ਪਹੁੰਚਾਓ, ਇਹੀ ਕਵਾਂਗੇ। ਪਰ ਸਾਡੇ ਉਹਨਾਂ ਲੋਕਾਂ ਦਾ ਦਿਲੋਂ ਬਈ ਸਲੂਟ ਆ ਜਿਹੜੇ ਹੁਣ ਇਸ ਵਕਤ ਸਾਡੇ ਆਰਮੀ ਦੇ ਨੌਜਵਾਨ, ਸਾਡੇ ਆਮ ਸੇਵਾਦਾਰ, ਜਿਹੜੇ ਕਿ ਜਮਾਂ ਕੋਨੇ ਤੱਕ, ਜਿੱਥੇ ਰਾਵੀ ਨਦੀ, ਜਿੱਥੇ ਵੀ ਲੋਕ ਦਿਸਦੇ ਆ, ਕੋਠਿਆਂ ਤੇ ਚੜ੍ਹੇ ਛੋਟੇ ਛੋਟੇ ਬੱਚੇ ਕਈ ਦਿਨਾਂ ਤੋਂ ਭੁੱਖੇ ਆ ਤੇ ਉੱਥੇ ਰਾਸ਼ਨ ਪਾਣੀ ਪਹੁੰਚਾ ਰਹੇ ਆ ਬਈ, ਉਹਨਾਂ ਨੂੰ ਆਪਾਂ ਦਿਲੋਂ ਧੰਨਵਾਦ ਕਰਦੇ ਆ, ਦਿਲੋਂ ਸਲੂਟ ਆ।